ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸੋ ਅੱਜ ਜੋ ਸੰਤ ਮਹਾਪੁਰਸ਼ਾਂ ਦੀ ਇੱਕ ਵਿਸ਼ੇਸ਼ ਮੀਟਿੰਗ ਜਿਹੜੀ ਹੈਗੀ ਆ, ਉਹ ਡੇਰਾ ਬਾਬਾ ਬੂਟਾ ਨਾਥ, ਛੇ ਫੁੱਟੀਆ ਕਲਾਰਾ ਗਿਆਨ ਆਸ਼ਰਮ ਵਿਖੇ ਜਿਹੜੀ ਸੰਤ ਬਾਬਾ ਸੇਵਕਨਾਥ ਜੀ ਔਰ ਸੰਤ ਬਾਬਾ ਮਲਕੀਨਾਥ ਜੀ, ਸੰਤ ਬਾਬਾ ਗਰਧਾਰੀ ਨਾਥ ਜੀ, ਸੰਤ ਬਾਬਾ ਪ੍ਰਗਟਨਾਥ ਜੀ, ਸੰਤ ਬਾਬਾ ਬਾਲਕ ਨਾਥ ਜੀ, ਸਾਰਿਆਂ ਦੀ ਜਿਹੜੀ ਇੱਕ ਸਾਂਝੇ ਤੌਰ ਤੇ ਮੀਟਿੰਗ ਹੋਈ ਆ। ਇਹ ਮੀਟਿੰਗ ਜਿਹੜੀ ਹੈਗੀ ਆ, ਉਹ ਤੀਰਥ ਨੂੰ ਚਲਾਉਣ ਵਾਸਤੇ ਇੱਕ ਕਮੇਟੀ ਨੂੰ ਜਿਹੜਾ ਬਣਾਇਆ ਜਾਵੇਗਾ, ਜੋ ਸੰਤਾਂ ਮਹਾਂਪੁਰਸ਼ਾਂ ਦੀ ਕਮੇਟੀ ਹੋਏਗੀ, ਜੋ ਸਮਾਜ ਤੋਂ ਉੱਪਰ ਹੋਏਗੀ ਕਮੇਟੀ। ਜੋ ਵੀ ਸੰਤ ਮਹਾਂਪੁਰਸ਼ ਆਦੇਸ਼ ਕਰਿਆ ਕਰਨਗੇ, ਉਹ ਸਾਰੇ ਸਮਾਜ ਵਾਸਤੇ ਜੋ ਲਾਗੂ ਹੋਇਆ ਕਰਨਗੇ। ਸੋ ਇਹ ਅੱਜ ਇਸ ਮੀਟਿੰਗ ਦੇ ਵਿੱਚ ਜਿਹੜਾ ਮਤਾ ਪਾਇਆ ਗਿਆ। ਸੋ ਅਸੀਂ ਸਾਰੇ ਸਮਾਜ ਨੂੰ ਬੇਨਤੀ ਕਰਦੇ ਹਾਂ ਕਿ ਭਾਈ, ਜਿਹੜਾ ਸੰਤ ਸਮਾਜ ਆ ਸਾਡਾ, ਉਹ ਵੱਖ-ਵੱਖ ਨਹੀਂ ਹੈਗਾ। ਸਾਡਾ ਸੰਤ ਸਮਾਜ ਜਿਹੜਾ ਉਹ ਇਕੱਠਾ ਵਾ ਔਰ ਅਸੀਂ ਵੀ ਸਾਰੇ ਸਮਾਜ ਨੇ ਇਕੱਠਿਆਂ ਰਹਿ ਕੇ ਸੰਤਾਂ ਮਹਾਂਪੁਰਸ਼ਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਰਹਿ ਕੇ ਜਿਹੜੀ ਸਮਾਜ ਦੀ ਸੇਵਾ ਕਰਨੀ ਆ। ਸੋ ਅੱਜ ਦੀ ਜਿਹੜੀ ਇਹ ਪਹਿਲੀ ਮੀਟਿੰਗ ਆ ਔਰ ਅਗਾੜੀ ਜਿੱਦਾਂ ਜਿੱਦਾਂ ਸੰਤ ਮਹਾਂਪੁਰਸ਼ ਹੋਰ ਜੁੜਦੇ ਜਾਣਗੇ, ਇੱਕ ਵਿਸ਼ਾਲ ਕਮੇਟੀ ਦਾ ਜਿਹੜਾ ਉਹ ਨਿਰਮਾਣ ਕੀਤਾ ਜਾਵੇਗਾ। ਬਹੁਤ ਬਹੁਤ ਧੰਨਵਾਦ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸਭ ਸੰਤਾਂ ਮਹਾਂਪੁਰਸ਼ਾਂ ਕੀ ਜੈ।
ਮਹਾਰਾਜ।